ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ ਵੈਦਰ ਅਪਡੇਟਸ Today ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਸਾਡੀ ਅੱਜ ਦੀ ਰਾਤ ਦੀ ਵੀਡੀਓ ਦੇ ਵਿੱਚ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਰਾਤ ਦੀ ਅਪਡੇਟ, ਯਾਨੀ ਕਿ 12 ਜੂਨ 2024 ਰਾਤ ਦੇ ਮੌਸਮ ਦੇ ਹਾਲਾਤ ਪੰਜਾਬ, ਹਰਿਆਣਾ, ਰਾਜਸਥਾਨ ਦੇ ਨਾਲ ਲੱਗਦੇ ਉੱਤਰੀ ਭਾਰਤ ਦੇ ਸੂਬਿਆਂ ਦੇ ਵਿੱਚ ਕਿਵੇਂ ਦੇ ਰਹਿਣ ਵਾਲੇ ਨੇ, ਕੀ ਹਾਲਾਤ ਨੇ ਗਰਮੀ ਦੇ, ਬੱਦਲਵਾਈ ਦਾ ਰੁਖ ਕਿਵੇਂ ਦਾ ਹੋਵੇਗਾ, ਹਵਾ ਦਾ ਰੁਖ ਕੀ ਰਹਿਣ ਵਾਲਾ ਹੈ ਤੇ ਕਿਸ ਏਰੀਏ ਦੇ ਵਿੱਚ ਮੀਂਹ ਦੀ ਸੰਭਾਵਨਾ ਹੈ ਜਾਂ ਨਹੀਂ, ਸਾਰੀ ਜਾਣਕਾਰੀ ਦੇਵਾਂਗੇ। ਮੌਨਸੂਨ ਦੀ ਕੀ ਅਪਡੇਟ ਹੈ ਤਾਜ਼ਾ, ਉਸ ਦੇ ਬਾਰੇ ਵੀ ਥੋੜ੍ਹੀ ਬਹੁਤੀ ਜਾਣਕਾਰੀ ਦੇ ਵਿੱਚ ਚਾਨਣਾ ਪਾਉਣ ਦੀ ਕੋਸ਼ਿਸ਼ ਕਰਾਂਗੇ। ਸਭ ਤੋਂ ਪਹਿਲਾਂ ਤਾਜ਼ਾ ਸੈਟਲਾਈਟ ਇਮੇਜ ਡਿਸਕਸ ਕਰ ਲੈਂਦੇ ਹਾਂ ਜੀ, ਜਿਸ ਤੋਂ ਕਿ ਸਾਫ਼ ਦਿਖਾਈ ਦੇ ਰਿਹਾ ਕਿ ਪੰਜਾਬ, ਹਰਿਆਣਾ ਦੇ ਵਿੱਚ ਕਿਸੇ ਤਰੀਕੇ ਦਾ ਬੱਦਲੀ ਸਿਸਟਮ ਨਹੀਂ ਹੈ। ਸਿਰਫ ਹਲਕੇ ਫੁਲਕੇ ਲੁਧਿਆਣੇ ਵਾਲੀ ਸਾਈਡ ਅਤੇ ਸੈਂਟਰਲ ਪੰਜਾਬ ਦੇ ਵਿੱਚ ਬੱਦਲਵਾਈ ਰਾਤ ਦੇ ਵੇਲੇ ਬਣ ਸਕਦੀ ਹੈ, ਪਰ ਓਵਰਆਲ ਪੰਜਾਬ ਅਤੇ ਰਾਜਸਥਾਨ ਦੇ ਵਿੱਚ ਗੁੰਮਸੁੰਮ ਵਰਗਾ ਮਾਹੌਲ ਬਣਿਆ ਹੋਇਆ ਹੈ। ਕਿਉਂਕਿ ਜਿਹੜੀਆਂ ਇੱਕ ਹੁਣ ਹਵਾਵਾਂ ਚੱਲ ਰਹੀਆਂ ਨੇ ਜੀ, ਇਹ ਪ੍ਰੀ ਮੌਨਸੂਨ ਹਵਾਵਾਂ ਨੇ। ਤੁਸੀਂ ਦੇਖ ਸਕਦੇ ਹੋ ਕਿ ਮੌਨਸੂਨ ਜਿਹੜਾ ਹੁਣ ਗੁਜਰਾਤ ਤੱਕ ਪਹੁੰਚ ਚੁੱਕਿਆ ਹੈ ਤੇ ਇਸ ਦਾ ਅਸਰ ਜਿਹੜਾ ਰਾਜਸਥਾਨ ਦੇ ਵਿੱਚ ਟੁੱਟਵੇਂ ਰੂਪ ਦੇ ਵਿੱਚ ਬੱਦਲਵਾਈ ਦੇ ਰੂਪ ਵਿੱਚ ਦੇਖਿਆ ਜਾ ਸਕਦਾ ਹੈ। ਜੋਧਪੁਰ ਅਤੇ ਜੈਪੁਰ ਦੇ ਵਿਚਕਾਰ ਬੱਦਲਵਾਈ ਸਿਸਟਮ ਪਹੁੰਚ ਚੁੱਕਿਆ ਹੈ, ਜੋ ਕਿ ਆਉਂਦੇ ਦਿਨਾਂ ਦੇ ਵਿੱਚ 20 ਤਰੀਕ ਤੋਂ ਬਾਅਦ ਪੰਜਾਬ, ਹਰਿਆਣਾ ਦੇ ਵਿੱਚ ਐਂਟਰ ਕਰ ਜਾਵੇਗਾ, ਜਿਸ ਦੇ ਨਾਲ ਕਿ ਪ੍ਰੀ ਮੌਨਸੂਨ ਗਤੀਵਿਧੀਆਂ ਸ਼ੁਰੂ ਹੋ ਜਾਣਗੀਆਂ। ਗੱਲ ਕਰ ਲਈਏ ਅੱਜ ਰਾਤ ਦੇ ਮੌਸਮ ਦੀ। ਰਾਤ ਦਾ ਮੌਸਮ ਖੁਸ਼ਕ ਅਤੇ ਸਾਫ਼ ਬਣਿਆ ਰਹੇਗਾ। ਟੈਂਪਰੇਚਰ 30 ਡਿਗਰੀ ਦੇ ਨੇੜੇ ਤੇੜੇ ਬਣੇ ਰਹਿਣਗੇ। ਹਵਾ ਦੀ ਜਿਹੜੀ ਸਪੀਡ ਹੋਵੇਗੀ, ਉਹ 10-12 ਕਿਲੋਮੀਟਰ ਪੱਛਮੀ ਦਿਸ਼ਾ ਤੋਂ ਚੱਲਦੀ ਹੋਈ ਦਿਖਾਈ ਦੇਵੇਗੀ। ਤੇ ਜਿਹੜੀ ਇਹ ਹਵਾਵਾਂ ਨੇ, ਇਹ ਪੱਛਮੀ ਦਿਸ਼ਾ ਤੋਂ ਚੱਲਦੀਆਂ ਨੇ ਜਦੋਂ, ਤਾਂ ਇਹ ਹਵਾਵਾਂ ਅਰਬ ਸਾਗਰ ਤੋਂ ਹੁੰਦੀਆਂ ਹੋਈਆਂ ਰਾਜਸਥਾਨ ਅਤੇ ਪਾਕਿਸਤਾਨ ਇਸ ਸਾਈਡ ਤੋਂ ਪੰਜਾਬ, ਹਰਿਆਣਾ ਦੇ ਵਿੱਚ ਐਂਟਰ ਕਰਦੀਆਂ ਨੇ, ਜਿਸ ਦੇ ਨਾਲ ਕਿ ਹਵਾਵਾਂ ਦੇ ਵਿੱਚ ਥੋੜ੍ਹੀ ਬਹੁਤੀ ਗਰਮੈਸ਼ ਵੱਧ ਜਾਂਦੀ ਹੈ। ਜਦੋਂ ਹਵਾਵਾਂ ਪੂਰਬ ਦਿਸ਼ਾ ਤੋਂ ਆਉਂਦੀਆਂ ਨੇ, ਤਾਂ ਇਸ ਇਲਾਕੇ ਤੋਂ ਜਦੋਂ ਪੂਰਬ ਦਿਸ਼ਾ ਤੋਂ ਬੰਗਾਲ ਦੀ ਖਾੜੀ ਤੋਂ ਹਵਾਵਾਂ ਆਉਂਦੀਆਂ ਨੇ, ਤਾਂ ਉਹਨਾਂ ਦੇ ਵਿੱਚ ਠੰਡ ਅਤੇ ਨਮੀ ਹੁੰਦੀ ਹੈ ਤੇ ਉਹ ਠੰਡ ਅਤੇ ਨਮੀ ਅਚਾਨਕ ਗਰਜ ਚਮਕ ਵਰਗੇ ਹਾਲਾਤ ਬਣਾਉਂਦੇ ਨੇ। ਤੇ ਆਉਂਦੇ ਦਿਨਾਂ ਦੇ ਵਿੱਚ ਜਿਹੜਾ ਹੁਣ ਪੱਛਮੀ ਸਿਸਟਮ ਆਪਾਂ ਕਹਿ ਸਕਦੇ ਹਾਂ, ਉਹ ਕੋਈ ਬਹੁਤ ਵੱਡਾ ਦਿਖੇਗਾ ਨਹੀਂ। ਹੁਣ ਫਿਲਹਾਲ ਮੌਨਸੂਨ ਦੀ ਜਿਹੜੀ ਗਤੀਵਿਧੀਆਂ ਨੇ, ਉਹ 20 ਤਰੀਕ ਤੋਂ ਬਾਅਦ ਸ਼ੁਰੂ ਹੋ ਜਾਣਗੀਆਂ, ਪ੍ਰੀ ਮੌਨਸੂਨ ਦੀ ਗਤੀਵਿਧੀਆਂ, ਅਤੇ ਜਿਹੜਾ ਮੌਨਸੂਨ ਹੈ, ਉਹ 1 ਤਰੀਕ ਤੋਂ ਆਪਣਾ ਜ਼ੋਰ ਫੜਨਾ ਸ਼ੁਰੂ ਕਰ ਦੇਵੇਗਾ, ਜੋ ਵੀ ਮੌਸਮ ਵਿਭਾਗ ਵੱਲੋਂ ਅਲਰਟ ਜਾਰੀ ਹੋਏ ਨੇ। ਬਾਕੀ ਅਗਰ ਓਵਰਆਲ ਹੁਣ ਗੱਲ ਕਰੀਏ ਰਡਾਰ ਸਿਸਟਮ ਦੀ, ਰਡਾਰ ਸਿਸਟਮ ਦੇਖ ਲੈਂਦੇ ਕੀ ਕਹਿ ਰਿਹਾ ਜੀ। ਤੁਸੀਂ ਸਕਰੀਨ ਦੇ ਉੱਪਰ ਤਾਜ਼ਾ ਰਡਾਰ ਸਿਸਟਮ ਦੇਖ ਰਹੇ ਹੋ। ਰਾਤ ਦੇ 12 ਵਜੇ ਤੱਕ ਦੀ ਅਪਡੇਟ ਹੈ ਜੀ। ਫਿਲਹਾਲ ਕੋਈ ਵੀ ਸਿਸਟਮ ਦੇ ਵਿੱਚ ਗਤੀਵਿਧੀ ਦਿਖਾਈ ਨਹੀਂ ਦੇ ਰਹੀ। ਪੰਜਾਬ, ਹਰਿਆਣੇ ਦੀ ਗੱਲ ਕਰੀਏ, ਮੌਸਮ ਖੁਸ਼ਕ ਅਤੇ ਸਾਫ਼ ਹੈ। ਜਿਸ ਏਰੀਆ ਦੇ ਵਿੱਚ ਮੀਂਹ ਹੁੰਦਾ ਹੈ, ਉੱਥੇ ਨੀਲੀਆਂ ਲਾਈਨਾਂ ਦਿਖਾਣੀ ਸ਼ੁਰੂ ਹੋ ਜਾਂਦੀਆਂ ਨੇ, ਪਰ ਫਿਲਹਾਲ ਕੋਈ ਨੀਲੀ ਲਾਈਨ ਜਾਂ ਨੀਲਾ ਡਾਟ ਦਿਖਾਈ ਨਹੀਂ ਦੇ ਰਿਹਾ। ਸਿਰਫ ਇੱਕ ਫਿਰੋਜ਼ਪੁਰ ਦੇ ਵਿੱਚ ਹਲਕਾ ਫੁਲਕਾ ਬਾਰਡਰ ਇਲਾਕੇ ਦੇ ਵਿੱਚ ਨੀਲੀ ਲਾਈਨ ਦਿਖਾਈ ਦੇ ਰਹੀ ਹੈ। ਉਸ ਤੋਂ ਇਲਾਵਾ ਕਿਤੇ ਵੀ ਕਿਸੇ ਤਰੀਕੇ ਦੀ ਮੀਂਹ ਕਣੀ ਦੇ ਆਸਾਰ ਨਹੀਂ ਨੇ, ਜਿਸ ਤੋਂ ਕਿ ਸਾਫ਼ ਪਤਾ ਲੱਗ ਰਿਹਾ ਮੌਸਮ ਰਾਤ ਦਾ ਖੁਸ਼ਕ ਤੇ ਸਾਫ਼ ਬਣਿਆ ਰਹੇਗਾ। ਇਹ ਸੀ ਅੱਜ ਰਾਤ ਦੀ ਅਪਡੇਟ। ਜਾਣਕਾਰੀ ਵਧੀਆ ਲੱਗੀ ਹੈ ਤਾਂ ਚੈਨਲ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਬਾਕਸ ਵਿੱਚ ਆਪਣੇ ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਲਿਖਣਾ ਨਾ ਭੁੱਲਣਾ ਤੇ ਤੁਹਾਡੇ ਏਰੀਆ ਦੇ ਕੀ ਮੌਸਮ ਦੇ ਹਾਲਾਤ ਨੇ, ਉਹ ਵੀ ਲਿਖਿਓ ਜੀ, ਤਾਂ ਕਿ ਬਾਕੀ ਦਰਸ਼ਕਾਂ ਨੂੰ ਵੀ ਤੁਹਾਡੇ ਏਰੀਆ ਦੇ ਐਗਜ਼ੈਕਟ ਲੋਕੇਸ਼ਨ ਦੇ ਹਿਸਾਬ ਨਾਲ ਮੌਸਮ ਦੀ ਜਾਣਕਾਰੀ ਮਿਲ ਸਕੇ। ਬਾਕੀ ਨਵੀਂ ਅਪਡੇਟਸ ਦੇ ਲਈ ਤੇ ਮੌਨਸੂਨ ਦੀ ਤਾਜ਼ਾ ਜਾਣਕਾਰੀ ਦੇ ਲਈ ਬਣੇ ਰਹੋ ਵੈਦਰ ਅਪਡੇਟਸ ਦੇ ਨਾਲ। ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ।